ਕੋਸ਼ਿਸ਼ ਹੈ ਜਿਹੜੀ ਉਹ ਕਰ ਰਹੇ ਆ। ਮੇਰੇ ਤੋਂ ਪਹਿਲਾਂ, ਮੈਂ ਪਹਿਲਾਂ ਵੇਖਿਆ, ਸਾਡੇ ਮਾਹਿਰ ਸਾਹਿਬਾਨਾਂ ਨੇ, ਡਾਕਟਰ ਸਾਹਿਬਾਨਾਂ ਨੇ ਬਹੁਤ ਹੀ ਵਧੀਆ ਸੰਖੇਪ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਜਿਹੜੀਆਂ ਫਸਲਾਂ ਨੂੰ ਬੀਜਣਾ ਚਾਹੀਦਾ, ਜਿਹੜੀਆਂ ਫਸਲਾਂ ਦੇ ਨਾਲ ਬੈਨੀਫਿਟ ਹੁੰਦਾ, ਜਿਹੜੀਆਂ ਫਸਲਾਂ ਦੇ ਨਾਲ ਆਪਣਾ ਪਾਣੀ ਬਚਦਾ, ਵਾਤਾਵਰਨ ਬਚਦਾ, ਉਹਦੇ ਬਾਰੇ ਜਾਣਕਾਰੀ ਦਿੱਤੀ ਹੈ। ਤੇ ਕੁਝ ਕੁ ਫਸਲਾਂ ਦਾ, ਜਿਵੇਂ ਕਿ ਸਰਕਾਰ ਜਦੋਂ ਆਪਣੇ ਹਰ ਪੱਖ ਤੋਂ ਆਪਣੇ ਨਾਲ ਸਹਿਯੋਗ ਕਰ ਰਹੀ ਆ, ਤਾਂ ਸਾਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਰਕਾਰ ਦੇ ਹਰ ਇਸ ਫੈਸਲੇ ਤੇ। ਇਸ ਲਈ ਸਿਰਫ ਉਹੀ ਬੰਦਾ ਲਵੇ ਇਸ ਪੌਦੇ ਨੂੰ ਜਿਹੜਾ ਇਸ ਨੂੰ ਪਾਲ ਸਕੇ, ਇਸ ਨੂੰ ਸੰਭਾਲ ਸਕੇ, ਇਸ ਦੀ ਦੇਖਭਾਲ ਕਰ ਸਕੇ, ਇਸ ਨੂੰ ਪਾਣੀ ਦੇ ਕੇ ਇਸ ਨੂੰ ਵੱਡਾ ਕਰ ਸਕੇ। ਇੰਨੀਆਂ ਕੁ ਬੇਨਤੀਆਂ ਮੈਂ ਕਰਦਾ ਹੋਇਆ, ਕਿਉਂਕਿ ਸਮਾਂ ਬਹੁਤ ਹੋ ਗਿਆ। ਗਰਮੀ ਦੇ ਵਿੱਚ ਆਪਾਂ ਬਹੁਤ ਵੱਡੇ ਇਕੱਠ ਦੇ ਵਿੱਚ ਇੱਥੇ ਆਏ ਆ, ਬਹੁਤ ਵੱਡੇ ਇਕੱਠ ਦੇ ਵਿੱਚ ਇੱਥੇ ਬੈਠੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਕਿਸਾਨ ਭਰਾਵੋ, ਤੁਹਾਡੇ ਸਿਰ ਤੇ ਭਾਰ ਹੈ ਮੋਢੇ ਦੇ ਉੱਤੇ, ਜਿਹੜੇ ਕਿਸਾਨ ਤਰੀਕੇ ਦੇ ਨਾਲ ਆਪਾਂ ਵਾਤਾਵਰਨ ਨੂੰ ਸ਼ੁੱਧ ਕਰ ਸਕਦੇ ਆ, ਆਪਾਂ ਕਿਸ ਤਰੀਕੇ ਨਾਲ ਫਸਲੀ ਚੱਕਰਾਂ ਤੋਂ ਬਚਾਅ ਕਰਕੇ ਵਧੀਆ ਫਸਲਾਂ ਦੇ ਵਿੱਚ ਆ ਸਕਦੇ ਆ। ਇੰਨੀਆਂ ਕੁ ਗੱਲਾਂ ਦੇ ਨਾਲ ਖਿਮਾ ਦਾ ਜਾਚਕ ਆਂ। ਤੁਹਾਡੀ ਸਰਕਾਰ ਹਮੇਸ਼ਾ ਤੁਹਾਡੇ ਨਾਲ ਆ, ਤੁਹਾਡੇ ਨਾਲ ਰਹੂਗੀ, ਕਿਉਂਕਿ ਤੁਸੀਂ ਇੱਕ ਆਮ ਆਮ ਲੋਕਾਂ ਦੀ ਸਰਕਾਰ ਬਣਾਈ ਆ। ਇੰਨੀਆਂ ਕੁ ਗੱਲਾਂ ਦੇ ਨਾਲ ਫਤਿਹ ਅਰਜ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਪਕ ਅਰੋੜਾ ਜੀ, ਬੜੇ ਖੂਬਸੂਰਤ ਸ਼ਬਦਾਂ ਦੇ ਵਿੱਚ ਤੁਸੀਂ ਪੰਜਾਬ ਸਰਕਾਰ ਦਾ ਜਿਹੜਾ ਸੁਨੇਹਾ ਹੈ, ਉਹ ਕਿਸਾਨ ਵੀਰਾਂ ਦੇ ਨਾਲ ਸਾਂਝਾ ਕੀਤਾ। ਵੀਰੋ, ਹੁਣ ਜਿਹੜਾ ਖੇਤੀਬਾੜੀ ਵਿਭਾਗ ਦਾ ਸੂਬੇ ਦਾ ਕੀ ਸੁਨੇਹਾ ਹੈ, ਸਾਡੇ ਮਹਿਕਮੇ ਦਾ ਕਿਸਾਨ ਵੀਰਾਂ ਦੇ ਲਈ ਕੀ ਪ੍ਰਬੰਧ ਆ ਔਰ ਕਿਸਾਨਾਂ ਨੂੰ ਸਹੀ ਖਾਦ ਮਿਲੇ, ਸਹੀ ਦਵਾਈ ਮਿਲੇ, ਸਹੀ ਬੀਜ ਮਿਲੇ, ਉਸ ਵਿਸ਼ੇ ਦੇ, ਉਹ ਸਾਡੇ ਖੇਤੀਬਾੜੀ ਮਹਿਕਮੇ ਦੇ ਅੰਗ ਦੇ ਸਭ ਤੋਂ ਵੱਡੇ ਅਫਸਰ ਡਾਕਟਰ ਨਰਿੰਦਰਪਾਲ ਸਿੰਘ ਡਾਕਟਰ ਨਰਿੰਦਰ ਸਿੰਘ ਜੀ ਬੈਨੀਪਾਲ, ਜਿਹੜੇ ਜੁਆਇੰਟ ਡਾਇਰੈਕਟਰ ਆ ਸਾਡੇ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ ਦੇ, ਅੱਜ ਉਹ ਆਏ ਆ। ਜਿਵੇਂ ਮੈਂ ਪਹਿਲਾਂ ਦੱਸਿਆ ਸੀ। ਕਿ